ਘੋੜਾ ਬੰਪਰ ਆ ਗਿਆ, ਪੈਰਦਾਨ ਵੱਡੇ ਉੱਚੇ ਮਾਡਲ ਵਾਲੇ ਆ ਗਏ।
ਹਾਂਜੀ, ਠੀਕ ਹੈ ਜੀ।
ਹਾਂਜੀ ਵੀਰੇ, ਬਾਕੀ ਸਾਰੀ ਅਸੈਸਰੀ ਵਗੈਰਾ ਬਿਲਕੁਲ ਨਵੀਂ, ਟੂ ਕੇ ਦਾ ਪੇਂਟ ਆ ਗਿਆ, ਚਾਰੇ ਟਾਇਰ ਨਵੇਂ, ਮਗਰਾੜ ਵਗੈਰਾ ਵੀ ਨਵੇਂ ਆ, ਬੈਟਰੀ ਵੀ ਬਿਲਕੁਲ ਓਕੇ ਆ, ਸਾਰਾ ਇੰਜਨ ਗੇਅਰ ਦਾ ਵੀ ਫੁੱਲ ਵਧੀਆ ਵੀਰੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਬਾਈ, ਇਹ ਵੀਰੇ ਦੋ ਹਜ਼ਾਰ ਤੇਰਾਂ ਮਾਡਲ ਆ, ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ, ਤੇਲ ਬ੍ਰੇਕਾਂ ਦੇ ਵਿੱਚ ਆ ਗਿਆ, ਫੁੱਲ ਰੀਜਨਲ ਟਰੈਕਟਰ ਆ ਗਿਆ।
ਹਾਂਜੀ
ਇਹ ਤਾਂ ਮੰਨ ਲਓ ਵੀਰੇ ਟਰੈਕਟਰ ਫੁੱਲ ਵਧੀਆ ਇੰਜਨ ਗੇਅਰ ਦਾ, ਸਾਈਡ ਗੇਅਰ ਦੇ ਵਿੱਚ ਆ ਗਿਆ, ਪਚਾਸੀ ਤੋਂ ਨੱਬੇ ਪੈਸੇ ਟਾਇਰ ਆ, ਜੇਕੇ ਦੇ ਮੂਹਰਲੇ ਗੁੱਡੀਅਰ ਦੇ ਆ, ਪਾਵਰ ਸਟੀਅਰਿੰਗ ਦੇ ਵਿੱਚ, ਤੇਲ ਬ੍ਰੇਕਾਂ ਦੇ ਵਿੱਚ।
ਹਾਂਜੀ, ਠੀਕ ਹੈ ਜੀ।
ਇਹ ਤਾਂ ਆਪਾਂ ਟੂ ਸਪੀਡ ਦੇ ਵਿੱਚ ਰੇਟ ਦੇਣਾ ਜਿਹੜਾ ਮੰਨ ਲਾ ਟੂ ਵੀਲ ਹੁੰਦਾ, ਟੂ ਵੀਲ ਦੇ ਵਿੱਚ ਉਦੋਂ ਵੀ ਥੱਲੇ ਦੇਵਾਂਗੇ ਜੇ ਕੋਈ ਆ ਜੇ ਬੰਦਾ ਕਹਿ ਦੇ।
ਇਹਦੇ ਬਾਰੇ ਦੱਸੀ ਬਾਈ। ਅੱਛਾ ਜੀ, ਟੂ ਵੀਲ ਦੇ ਵਿੱਚ। ਠੀਕ ਹੈ।
ਇਹ ਤਾਂ ਬਿਲਕੁਲ ਹੀ ਨਵਾਂ ਟਰੈਕਟਰ ਆ ਵੀਰੇ, ਫਸਟ ਓਨਰ ਆ, ਨਗਦ ਕੈਸ਼ ਆ, ਟਾਇਰ ਪਚਾਸੀ ਨੱਬੇ ਪੈਸੇ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਬਾਰਾਂ ਕੁ ਸੌ ਘੰਟਾ ਚੱਲਿਆ ਵਾ ਟਰੈਕਟਰ।
ਕੁੱਲੀ। ਸਤਿ ਸ੍ਰੀ ਅਕਾਲ ਮਿੱਤਰੋ, ਪਿੰਡ ਰੋਡੇ ਦੇ ਵਿੱਚ ਆਇਆ, ਜ਼ਿਲ੍ਹਾ ਮੋਗਾ, ਬਾਈ ਨਿੱਕੇ ਕੋਲੇ। ਸਤਿ ਸ੍ਰੀ ਅਕਾਲ ਬਾਈ ਨਿੱਕੇ, ਹੋਰ ਠੀਕ ਹੈ ਬਾਈ ਨਿੱਕੇ?
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ? ਵਧੀਆ ਜੀ ਵਧੀਆ।
ਅੱਜ ਕਿੰਨੇ ਕੁ ਤਿਆਰ ਕਰੀ ਖੜਾ ਹੈ?
ਇਹ ਦੋ ਫੋਰਡ ਆ ਵੀਰੇ ਆਪਣੇ ਕੋਲੇ ਤੇ ਚਾਰ ਟਰੈਕਟਰ ਦੂਸਰੇ ਆ ਸਿੰਪਲ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਬਿਲਕੁਲ ਓਕੇ ਹੋਣਗੇ, ਗਾਰੰਟੀ ਹੋਊਗੀ ਵੀਰੇ।
ਕਾਪੀ ਕਾਗਜ਼ਾਂ ਦੇ ਕਿੱਦਾਂ ਰਹਿਣਗੇ? ਗਾਰੰਟੀ ਹੋਊਗੀ?
ਹਾਂਜੀ ਹਾਂਜੀ, ਬਿਲਕੁਲ ਓਕੇ ਮਿਲਣਗੇ।
ਇੰਜਨ ਗੇਅਰ ਦੇ ਵੀ ਓਕੇ? ਠੀਕ ਹੈ। ਲੋਕੇਸ਼ਨ ਦੱਸ ਦਿਓ ਕਿੱਥੇ ਜੇ ਬੈਠੇ ਹੋ ਪਰ।
ਲੋਕੇਸ਼ਨ ਰੋਡੇ ਪਿੰਡ ਆ, ਜ਼ਿਲ੍ਹਾ ਮੋਗਾ, ਬਾਘੇ ਪੁਰਾਣੇ ਦੇ ਬਿਲਕੁਲ ਨਾਲ ਵੀਰੇ।
ਠੀਕ ਹੈ, ਠੀਕ ਹੈ।
ਹਾਂਜੀ ਬਾਈ।
ਹੁਣ ਆਪਾਂ ਇਹ ਤੋਂ ਸਟਾਰਟ ਕਰਦੇ ਹਾਂ ਸੱਤੀ ਦਸ ਫੋਰਡ ਤੋਂ, ਇਹਦੇ ਬਾਰੇ ਦੱਸੀ ਬਾਈ ਨਿੱਕੇ।
ਹਾਂਜੀ ਵੀਰੇ, ਇਹ ਛੱਤੀ ਦਸ ਵੀਰੇ ਡਿਸਕ ਬ੍ਰੇਕਾਂ ਦੇ ਵਿੱਚ ਆ ਗਿਆ।
ਠੀਕ ਹੈ ਜੀ,
ਹਾਂਜੀ, ਫਾਰਮ ਸੱਠ ਦਾ ਫਰੰਟ ਵਾਲਾ ਹਿੱਸਾ ਆ ਗਿਆ, ਜਿਵੇਂ ਘੋੜਾ ਬੰਪਰ ਆ ਗਿਆ, ਪੈਰਦਾਨ ਵੱਡੇ ਉੱਚੇ ਮਾਡਲ ਵਾਲੇ ਆ ਗਏ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ ਵੀਰੇ, ਬਾਕੀ ਸਾਰੀ ਅਸੈਸਰੀ ਵਗੈਰਾ ਬਿਲਕੁਲ ਨਵੀਂ, ਟੂ ਕੇ ਦਾ ਪੇਂਟ ਆ ਗਿਆ।
ਟੂਕੇ ਦਾ ਪੇਂਟ ਕੀਤਾ ਹੋਇਆ, ਯਾਨੀ ਕਿ ਫੁੱਲ ਮੋਡੀਫਾਈ ਕੀਤਾ ਹੋਇਆ।
ਹਾਂਜੀ ਹਾਂਜੀ ਹਾਂਜੀ, ਫੁੱਲ ਕੀਤਾ ਹੋਇਆ ਵੀਰੇ, ਕਮੀ ਇੱਕ ਵੀ ਰੁਪਈਏ ਦੀ ਨਾ ਹੋਊਗੀ, ਆਪਦਾ ਆਪ ਆ ਕੇ ਚੈੱਕ ਕਰਕੇ ਲੈ ਕੇ ਜਾਣ।
ਠੀਕ, ਠੀਕ ਹੈ।
ਅਗਲਾ ਕਹਿੰਦਾ ਵੀ ਗਾਰੰਟੀ ਆਏ ਆ ਜਿਉਂ ਆ, ਅਗਲਾ ਆਪ ਆਵੇ ਵਾਹ ਕੇ ਜਿਵੇਂ।
ਹਾਂਜੀ, ਤਸੱਲੀ ਕਰ ਲਈ।
ਹਾਂਜੀ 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 ਜੀ।
ਠੀਕ ਹੈ। ਉਹ ਤਾਂ ਤੂੰ ਮੇਰੇ ਮੂੰਹ ਦੀ ਗੱਲ ਖੋਲੀ ਵੀ ਜਿਵੇਂ ਇਹ ਮੋਡੀਫਾਈ ਕੀਤਾ, ਇੰਜਨ ਗੇਅਰ ਦਾ ਵੀ ਉਨੀ ਚੰਗਾ।
ਹਾਂਜੀ, ਓਨਾ ਹੀ ਚੰਗਾ ਜੀ, ਓਨਾ ਹੀ ਚੰਗਾ ਵੀਰੇ।
ਠੀਕ ਹੈ, ਉਹ ਤੁਸੀਂ ਤਸੱਲੀ ਕਰ ਸਕਦੇ ਹੋ ਮਿੱਤਰੋ।
ਹਾਂ, ਐਵੇਂ ਅਗਲਾ ਗਾਰੰਟੀਆਂ ਦੇਈ ਜਾਂਦਾ ਵੀ ਇੰਨੇ ਟਾਈਮ ਦੀ ਗਾਰੰਟੀ, ਉਹ ਜੋ ਵਾਹ ਕੇ ਚੈੱਕ ਕਰੇ ਵੀਰੇ।
ਹਾਂਜੀ, ਠੀਕ ਹੈ,
ਹਾਂਜੀ ਵੀਰੇ, ਬਿਲਕੁਲ ਇੰਜਨ ਗੇਅਰ ਦਾ, ਸਾਰੀ ਅਸੈਸਰੀ ਵਗੈਰਾ ਨਵੀਂ ਹੋਊਗੀ, ਇਹ ਨਹੀਂ ਗੱਲ ਕੋਈ।
ਠੀਕ ਹੈ।
ਹਾਂਜੀ ਵੀਰੇ,
ਫੁੱਲ ਮੋਡੀਫਾਈ ਮੈਂ ਮਿੱਤਰੋ, ਵਾਹ ਕੇ ਤਸੱਲੀ ਕਰਕੇ ਜਾ ਸਕਦੇ ਹੋ। ਮਾਡਲ ਇਹ ਕਿੰਨੇ ਰਹੂ?
ਮਾਡਲ ਬਾਨਵੇਂ,
ਬਾਨਵੇਂ। ਬਾਨਵੇਂ ਮਾਡਲ ਦਾ ਰੇਟ ਕਿੰਨਾ ਬਾਈ?
ਰੇਟ ਦੋ ਲੱਖ ਪੰਤਾਲੀ ਹਜ਼ਾਰ ਰੁਪਈਆ
ਦੋ ਲੱਖ ਪੰਤਾਲੀ ਹਜ਼ਾਰ ਡਿਮਾਂਡ ਹੈ, ਮੌਕੇ ਤੇ ਹੋ ਜੂ।
ਡਿਮਾਂਡ ਆ, ਮੌਕੇ ਤੇ ਦੋ ਲੱਖ ਵੀਹ ਹਜ਼ਾਰ ਦਾ ਟਰੈਕਟਰ।
ਲਓ ਵੀ ਮਿੱਤਰੋ, ਦੋ ਲੱਖ ਵੀਹ ਹਜ਼ਾਰ ਦਾ ਮੌਕੇ ਤੇ ਬਣ ਜੂ, ਪੱਚੀ ਹਜ਼ਾਰ ਰੁਪਏ ਦੀ ਛੋੜ ਹੈ ਇਹ ਟਰੈਕਟਰ ਚੋਂ। ਟਰੈਕਟਰ ਚੰਗਾ ਹੈ। ਮੂਹਰੇ ਆ ਗਿਆ ਸੱਤੀ ਸੌ ਫੋਰਡ, ਕਹਿੰਦੇ ਜਿਹਨੇ ਟਿੱਬੇ ਢਾਲੇ ਦੁਬਾਰੇ ਜਾਨ ਪਾਤੀ ਇਹਦੇ ਵਿੱਚ।
ਹਾਂਜੀ ਵੀਰੇ। ਹਾਂਜੀ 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 ਵੀਰੇ, ਬਿਲਕੁਲ ਚਾਰੇ ਟਾਇਰ ਨਵੇਂ, ਮਗਰਾੜ ਵਗੈਰਾ ਵੀ ਨਵੇਂ ਆ, ਬੈਟਰੀ ਵੀ ਬਿਲਕੁਲ ਓਕੇ ਆ, ਸਾਰਾ ਇੰਜਨ ਗੇਅਰ ਦਾ ਵੀ ਫੁੱਲ ਵਧੀਆ ਵੀਰੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਬਾਈ,
ਤੇ ਇੰਜਨ ਗੇਅਰ ਦਾ ਵੀ ਓਕੇ ਹੈ, ਬੈਟਰੀ ਵੀ ਨਵੀਂ ਆ ਗਈ, ਫੁੱਲ ਮੋਡੀਫਾਈ ਵੀ ਕੀਤਾ, ਪੇਂਟ 'ਚ ਵੀ ਕੋਈ ਤਥਾ ਨਹੀਂ ਛੱਡੀ, ਟੂਕੇ ਦਾ ਲਾਇਆ।
ਟਾਇਰ ਵੀ ਨਵੇਂ ਆ ਗਏ ਆ। ਹਾਂਜੀ ਹਾਂਜੀ, ਅੱਜ ਆਪਾਂ ਉਹੀ ਰੇਟ ਦੇਣੇ ਆ ਜਿਹੜੇ ਕੋਈ ਵੀ ਨਾ ਦੇ ਸਕੇ।
ਠੀਕ ਹੈ, ਕੋਈ ਵੀ ਨਾ ਦੇ ਸਕੇ ਮੋਡੀਫਿਕੇਸ਼ਨ ਵਾਲੇ।
ਹਾਂ, ਮੋਡੀਫਿਕੇਸ਼ਨ ਵਾਲੇ। ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ। ਰੇਟ ਵੀ ਤੂੰ ਉਹ ਦੇ ਜਾਏਗਾ। ਇਹ ਮਾਡਲ ਕਿੰਨੇ ਰਹੂ?
ਮਾਡਲ ਬਾਨਵੇਂ।
ਬਾਨਵੇਂ।
ਹਾਂਜੀ, ਤੂੰ ਦੱਸ ਕਿੰਨਾ?
ਬਾਨਵੇਂ ਮਾਡਲ ਦਾ ਰੇਟ ਕਿੰਨਾ?
ਅੱਗੇ ਆਮ ਸੁਣੇ ਹੀ ਹੁੰਦੇ ਆ, ਕੋਈ ਦੋ ਦਸ ਮੰਗਦਾ, ਕੋਈ ਦੋ ਪੰਜ ਮੰਗਦਾ, ਆਪਾਂ ਇੱਕ ਪਚਾਨਵੇਂ ਮੰਗਦੇ ਐਤਕੀ ਆਫਰ ਹੀ ਇੱਕ ਲੱਖ ਪਚਾਸੀ ਹਜ਼ਾਰ ਦਾ।
ਹਾਂ, ਇੱਕ ਪਚਾਸੀ ਦਾ।
ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਫੁੱਲ ਮੋਡੀਫਾਈ ਕੀਤਾ ਹੋਇਆ ਇੱਕ ਪਚਾਸੀ ਦਾ। ਤੇ ਇਹ ਤਾਂ ਹਾਂ ਹਾਂ
ਬਹੁਤ ਲੋਕ ਦੋ ਦਸ ਵੀ ਪਾਈ ਜਾਂਦੇ, ਕੋਈ ਪੰਜ ਪਾਉਂਦਾ, ਆਪਾਂ ਇੱਕ ਲੱਖ ਪਚਾਸੀ ਹਜ਼ਾਰ ਦਾ ਨੈਟ ਟਰੈਕਟਰ ਦੇ ਦੇਣਾ ਐਤਕੀ।
ਇੱਕ ਲੱਖ ਪਚਾਸੀ ਹਜ਼ਾਰ ਦਾ ਨੈਟ ਟਰੈਕਟਰ ਇਹ ਬਣ ਜੂਗਾ। ਇਹ ਤਾਂ ਨਾਲੇ ਸ਼ੌਂਕ ਪੂਰਾ ਹੋ ਜੂ, ਨਾਲੇ ਪੁੰਨ, ਨਾਲੇ ਫਲੀਆਂ।
ਸ਼ੌਂਕ ਵੀ। ਹਾਂਜੀ ਹਾਂਜੀ ਹਾਂਜੀ। ਆਮ ਕੋਈ ਵੀ ਬੰਦਾ ਦੇਖ ਲਿਆ, ਐਸਟੀਮੇਟ ਲੱਖ ਰੁਪਏ ਦੇ ਆਸ-ਪਾਸ ਤੱਕ ਵਾੜ ਕੇ ਲਈ ਜਾਂਦੇ ਆ ਸਿੰਪਲ ਸਿੰਪਲ।
ਹਾਂਜੀ ਹਾਂ, ਇਹ ਲਈ ਜਾਂਦੇ ਆ, ਇਹ ਚ ਕੋਈ ਸ਼ੱਕ ਨਹੀਂ।
ਹਾਂਜੀ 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 ਹਾਂਜੀ।
ਤੇ ਬਾਕੀ ਇਹ ਤਾਂ ਟੂਕੇ ਦਾ ਪੇਂਟ ਕੀਤਾ ਹੋਇਆ, ਪੂਰਾ ਨਵਾਂ ਟਰੈਕਟਰ ਆ, ਟਾਇਰ ਵੀ ਨਵੇਂ ਨੇ, ਸ਼ੌਂਕ ਵੀ ਅਗਲੇ ਦਾ ਪੂਰਾ ਹੁੰਦਾ।
ਟਾਇਰ ਵੀ ਨਵੇਂ ਆ। ਹਾਂਜੀ ਵੀਰੇ। ਹਾਂਜੀ ਹਾਂਜੀ ਹਾਂਜੀ। ਬਾਕੀ ਵਾਹੀ ਵਾਲਾ ਵੀਰੇ, ਕੋਈ ਚੱਕਰ ਨਹੀਂ ਗਾ।
ਠੀਕ ਹੈ, ਬਾਹੀ ਵਾਲਾ ਟਰੈਕਟਰ ਹੈ ਮਿੱਤਰੋ, ਲੁੱਟ ਲੋ ਮੇਲਾ, ਇੰਨੇ ਦਾ ਕੁਛ ਨਹੀਂ ਆਉਂਦਾ।
ਹਾਂ।
ਆਜੋ ਵਾਲੇ ਟਰੈਕਟਰਾਂ ਦੀ ਗੱਲ ਕਰੀਏ, ਆਜੋ ਕਰਾ। ਲਓ ਵੀ ਮਿੱਤਰੋ, ਮੂਹਰੇ ਫਾਰਮ ਸੱਠ ਆ ਗਿਆ ਈ ਪੀ ਆਈ, ਇਹਦੇ ਬਾਰੇ ਦੱਸੀ ਬਾਈ।
ਇਹ ਵੀਰੇ ਦੋ ਹਜ਼ਾਰ ਤੇਰਾਂ ਮਾਡਲ ਆ, ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ, ਤੇਲ ਬ੍ਰੇਕਾਂ ਦੇ ਵਿੱਚ ਆ ਗਿਆ, ਫੁੱਲ ਰੀਜਨਲ ਟਰੈਕਟਰ ਆ ਗਿਆ।
ਹਾਂਜੀ ਠੀਕ ਹੈ ਜੀ।
ਹਾਂਜੀ, ਇੰਜਨ ਗੇਅਰ ਦਾ ਤਾਂ ਫੁੱਲ ਗਾਰੰਟੀ ਵਾਲਾ ਕੰਮ ਹੀ ਆ ਵੀਰੇ ਯਾਰ।
ਇੰਜਨ ਗੇਅਰ ਦਾ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਮਿੱਤਰੋ।
ਮੈਂ ਕਹਿੰਦਾ ਜਮਾਂ ਹੀ ਨਗੀਨਾ ਟਰੈਕਟਰ ਆ, ਨਗੀਨਾ ਟਰੈਕਟਰ।
ਟਰੈਕਟਰ ਤੁਸੀਂ
ਇਹ ਨਹੀਂ ਗੱਲ ਇਹਦੀ ਵੀ ਜਿਹੜਾ ਵੀ ਮਰਜ਼ੀ ਹੋਵੇ ਟਰੈਕਟਰ ਆਪਦਾ ਵਾਹ ਕੇ ਚੈੱਕ ਕਰਕੇ ਲੈ ਕੇ ਜਾਵੇ ਵੀਰੇ।
ਵਾਹ ਕੇ ਚੈੱਕ ਕਰਕੇ ਜਾ ਸਕਦੇ ਹੋ।
ਹਾਂ, ਕੋਈ ਬੰਦਾ ਅਗਲਾ ਅੱਜ ਕੱਲ ਵੀਡੀਓ ਦੇਖਦੇ ਆ, ਅਗਲਾ ਕਹਿੰਦਾ ਜੀ ਪੰਜ ਸਾਲ ਦੀ ਗਾਰੰਟੀ, ਚਾਰ ਸਾਲ ਦੀ, ਸਾਲ ਦੀ, ਛੇ ਮਹੀਨਿਆਂ ਦੀ ਸਰਵਿਸ ਹੋਈ, ਆਹ ਕੀਤਾ ਜਾਓ।
ਹਾਂਜੀ ਹਾਂਜੀ
ਆਪਾਂ ਝੂਠ ਨਹੀਂ ਮਾਰਨਾ, ਆਪਦਾ ਆਵੇ ਚੈੱਕ ਕਰੇ ਟਰੈਕਟਰ ਲੈ ਜਾ।
ਹੂੰ ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੈ?
ਟਾਇਰਾਂ ਦੀ ਮੰਨ ਲਓ ਪਚਾਸੀ ਨੱਬੇ ਪੈਸੇ, ਬੀਕੇਟੀ ਦੇ ਚਾਰੇ ਟਾਇਰ।
ਪਚਾਸੀ ਨੱਬੇ ਪੈਸੇ ਟਾਇਰ ਪਏ ਨੇ, ਬੀਕੇਟੀ ਦੇ ਚਾਰੇ ਟਾਇਰ ਨੇ ਮਿੱਤਰੋ।
ਹਾਂਜੀ।
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਮਾਡਲ ਤੇ ਰੇਟ ਕਿੰਨਾ ਰਹੂ?
ਮਾਡਲ ਤੇਰਾਂ, ਰੇਟ ਤਿੰਨ ਪਚਾਸੀ, ਜਿਹੜਾ ਵੀਡੀਓ ਸ਼ੇਅਰ ਕਰਕੇ ਉਹ ਤਿੰਨ ਲੱਖ ਸੱਤਰ ਹਜ਼ਾਰ।
ਹਾਂਜੀ ਹਾਂਜੀ। ਲਓ ਵੀ ਤਿੰਨ ਸੱਤਰ ਦਾ ਇਹ ਟਰੈਕਟਰ ਲੈ ਜਿਓ, ਮੌਕਾ ਹੈ।
ਹਾਂਜੀ ਹਾਂਜੀ।
ਤੇ ਰੰਗ ਪੇਂਟ ਦਾ ਕਿਤੇ ਬੁਰਸ਼ ਵੀ ਨਹੀਂ ਲਾਇਆ।
ਨਾ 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 ਵੀਰੇ, ਆ ਵੀ ਆ ਸ਼ੋ ਵਗੈਰਾ ਦੇ ਉਦਾਂ ਜਿਵੇਂ ਨਿਕਲਿਆ ਵਾ ਉਦਾਂ ਹੀ ਆ।
ਆਹ ਦੇਖੋ। ਹੂੰ ਹਾਂ ਠੀਕ ਹੈ, ਤਾਈਓ ਦੇਖ ਕੇ ਕਿਹਾ ਮੈਂ।
ਹਾਂ ਹਾਂ, ਨਹੀਂ ਆਪਾਂ। ਹਾਂਜੀ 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 ਹਾਂਜੀ।
ਹਾਂ ਹਾਂ ਦੇਖ ਕੇ ਕਿਹਾ।
ਸਰਕਾਰੀ ਨੰਬਰ ਪਲੇਟਾਂ, ਬਾਕੀ ਦੂਸਰੇ ਓਨਰ ਆ।
ਠੀਕ ਹੈ ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਨਗਦ ਕੈਸ਼ ਆ।
ਮੂਹਰੇ ਛੇ ਸੌ ਪੰਜ ਆ ਗਿਆ ਅਰਜਨ, ਇਹਦੇ ਬਾਰੇ ਦੱਸੀ ਬਈ।
ਹਾਂਜੀ ਹਾਂਜੀ। ਇਹ ਤਾਂ ਮੰਨ ਲਓ ਵੀਰੇ ਟਰੈਕਟਰ ਫੁੱਲ ਵਧੀਆ ਇੰਜਨ ਗੇਅਰ ਦਾ, ਸਾਈਡ ਗੇਅਰ ਦੇ ਵਿੱਚ ਹੈਗਾ, ਪਚਾਸੀ ਤੋਂ ਨੱਬੇ ਪੈਸੇ ਟਾਇਰ ਆ, ਜੇਕੇ ਦੇ ਮੂਹਰਲੇ ਗੁੱਡੀਅਰ ਦੇ ਆ, ਪਾਵਰ ਸਟੀਅਰਿੰਗ ਦੇ ਵਿੱਚ, ਤੇਲ ਬ੍ਰੇਕਾਂ ਦੇ ਵਿੱਚ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਪੰਜਾਬ ਨੰਬਰ ਆ, ਫਸਟ ਓਨਰ।
First owner.
ਹਾਂਜੀ,
ਤੂੰ ਮੈਨੂੰ ਨਿੱਕੇ ਇੱਕ ਗੱਲ ਦੱਸ, ਇੰਜਨ ਗੇਅਰ ਦਾ ਕਿੱਦਾਂ ਹੈ?
ਬਿਲਕੁਲ ਓਕੇ। ਇਹ ਤਾਂ ਵਾਹਿਆ ਵਾ ਟਰੈਕਟਰ ਮੇਰਾ ਆਪਦਾ ਘਰੇ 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 ਘਰੇ।
ਵਾਹਿਆ ਹੋਇਆ? ਠੀਕ ਹੈ। ਇੰਜਨ ਗੇਅਰ ਦਾ ਬਾਈ ਕਹਿੰਦਾ ਬਾਹਿਆ ਹੋਇਆ।
ਹਾਂ, ਇਹਨੂੰ ਤਾਂ ਘੱਟੋ ਘੱਟ ਸਾਲ ਡੇਢ ਸਾਲ ਹੋ ਗਿਆ ਆਪਣੇ ਕੋਲੇ ਐਵੇਂ।
ਠੀਕ ਹੈ, ਇੰਜਨ ਗੇਅਰ ਦਾ ਬਾਹਿਆ ਹੋਇਆ ਮਿੱਤਰੋ, ਟਰੈਕਟਰ ਚੈੱਕ ਕਰ ਸਕਦੇ ਹੋ।
ਹਾਂਜੀ।
ਤੇ ਸੈਂਪਲ ਕੱਪੜੇ ਵਾਲੀ ਛਤਰੀ, ਮਾਡਲ ਆ ਗਿਆ ਦਸ, ਤੇ ਰੇਟ ਦੇਣਾ ਕਿੰਨੇ ਦਾ?
ਦੋ ਹਜ਼ਾਰ ਦਸ, ਰੇਟ ਤਿੰਨ ਪੈਂਹਠ, ਦੇ ਦਾਂਗੇ ਤਿੰਨ ਲੱਖ ਪੈਂਤੀ ਹਜ਼ਾਰ ਦਾ।
ਲਓ ਵੀ ਤਿੰਨ ਲੱਖ ਪੈਂਤੀ ਹਜ਼ਾਰ ਦਾ ਇਹ ਟਰੈਕਟਰ ਬਣੂਗਾ। ਕੋਈ ਮਾੜਾ ਮੋਟਾ ਹੋਰ ਮਾਨਤਾਨ ਹੋ ਜਾਊ, ਲਖੀਰ ਖਿੱਚ ਕੇ ਸੌਦੇ ਨਹੀਂ ਹੁੰਦੇ।
ਹੋਰ ਵੀ ਕਰ ਦਾਂਗੇ, ਜਿਹੜਾ ਵੀਡੀਓ ਸ਼ੇਅਰ ਕਰਕੇ ਉਹ ਹੋਰ ਵੀ ਮਾਨਤਾਨ।
ਠੀਕ ਹੈ ਜੀ।
ਹਾਂਜੀ
ਤੇ ਮੂਹਰੇ ਆ ਗਿਆ ਸੱਤੀ ਤੀਹ ਸੁਪਰ ਤੇ ਫੋਰ ਬਾਈ ਫੋਰ, ਇਹਦੇ ਬਾਰੇ ਦੱਸੀ ਬਾਈ।
ਹਾਂਜੀ। ਹਾਲੈਂਡ ਫੋਰ ਬਾਈ ਫੋਰ, ਇਹ ਤਾਂ ਆਪਾਂ ਟੂ ਸਪੀਡ ਦੇ ਵਿੱਚ ਰੇਟ ਦੇਣਾ, ਜਿਹੜਾ ਮੰਨ ਲਾ ਟੂ ਵੀਲ ਹੁੰਦਾ, ਟੂ ਵੀਲ ਦੇ ਵਿੱਚ ਉਦੋਂ ਵੀ ਥੱਲੇ ਦੇਵਾਂਗੇ ਜੇ ਕੋਈ ਆ ਜੇ ਬੰਦਾ ਕਹਿ ਦੇ ਤਾਂ ਫਿਰ ਦੱਸੀ ਮੈਨੂੰ ਆ ਕੇ।
ਅੱਛਾ ਜੀ, ਟੂ ਵੀਲ ਦੇ ਵਿੱਚ। ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ, ਦੋ ਹਜ਼ਾਰ ਇੱਕੀ ਮਾਡਲ ਆ, ਅੱਠ ਸੌ ਘੰਟਾ ਚੱਲਿਆ, ਫੁੱਲ ਨਵਾਂ, ਕਿਤੇ ਨਗੀਨਾ ਟਰੈਕਟਰ ਆ, ਕਿਤੇ ਵੀ ਕਲਮ ਲੱਗੀ ਹੋਵੇ ਦੇਣਦਾਰ ਬੈਠੇ ਆਪਾਂ।
ਹਾਂਜੀ, ਕਿਤੇ ਵੀ ਕਲਮ ਲੱਗੀ ਹੋਵੇ ਬਾਈ ਨਿੱਕਾ ਕਹਿੰਦਾ ਦੇਣਦਾਰ ਹੈ ਮਿੱਤਰੋ।
ਹਾਂਜੀ
ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਟਾਇਰ ਤਕਰੀਬਨ ਰੁਪਿਆ ਪਏ ਨੇ, ਅਲੱਗ ਤੋਂ ਕਲੱਚ ਵਾਲਾ ਆ ਗਿਆ ਤੇ ਰੰਗ ਪੇਂਟ ਦਾ ਸਾਰਾ ਰੀਜਨਲ ਹੈ।
ਹਾਂਜੀ ਹਾਂਜੀ ਹਾਂਜੀ। ਥ੍ਰੀ ਸਪੀਡ ਆ ਗਿਆ।
ਥ੍ਰੀ ਸਪੀਡ ਆ ਗਿਆ, ਕਨੋਪੀ ਵਗੈਰਾ ਲੱਗੀ ਹੋਈ ਹੈ,
ਹਾਂ ਹਾਂਜੀ ਹਾਂਜੀ। ਬਾਕੀ ਹੈਵੀ ਲੈਫਟ ਵਾਲਾ ਆ ਗਿਆ, ਜੈਕ ਲੱਗਾ ਵਾ ਮਗਰ।
ਹੈਵੀ ਲੈਫਟ ਵਾਲਾ ਆ ਗਿਆ, ਕੰਪੈਸਿਟੀ ਜੈਕ ਲੱਗਿਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਮਾਡਲ ਤੇ ਰੇਟ ਕਿੰਨਾ ਰਹੂਗਾ ਜੀ?
ਦੋ ਹਜ਼ਾਰ ਇੱਕੀ ਮਾਡਲ ਆ, ਸੱਤ ਪੰਤਾਲੀ ਰੇਟ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਦੇ ਦਾਂਗੇ ਆਪਾਂ ਸੱਤ ਲੱਖ ਤੇ ਵੀਹ ਹਜ਼ਾਰ ਦਾ।
ਹਾਂਜੀ, ਸੱਤ ਲੱਖ ਵੀਹ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਫੋਰ ਵੀਲ ਟਰੈਕਟਰ
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ ਸੱਤ ਸੌ ਪੰਜਾਹ ਸੋਨਾਲੀਕਾ।
ਸੋਨਾਲੀਕਾ, ਇਹ ਤਾਂ ਬਿਲਕੁਲ ਹੀ ਨਵਾਂ ਟਰੈਕਟਰ ਆ ਵੀਰੇ, ਫਸਟ ਓਨਰ ਆ, ਨਗਦ ਕੈਸ਼ ਆ, ਟਾਇਰ ਪਚਾਸੀ ਨੱਬੇ ਪੈਸੇ ਆ।
ਅੱਛਾ ਜੀ, ਠੀਕ ਠੀਕ ਹੈ ਜੀ।
ਹਾਂਜੀ, ਇਹ ਬਾਰਾਂ ਸੌ ਘੰਟਾ ਚੱਲਿਆ ਵਾ ਟਰੈਕਟਰ।
ਕੁੱਲੀ ਕੁੱਲੀ ਬਾਰਾਂ ਸੌ ਘੰਟਾ ਚੱਲਿਆ ਮਿੱਤਰੋ।
ਹਾਂਜੀ ਹਾਂਜੀ ਹਾਂਜੀ, ਪਹਿਲੇ ਘਰੋਂ ਲੈ ਕੇ ਆਂਦਾ।
ਬਾਰਾਂ ਸੌ ਘੰਟੇ ਨਾਲ ਤਾਂ ਨਿੱਕੇ ਟਰੈਕਟਰ ਨੂੰ ਹੁੰਦਾ ਵੀ ਕੱਖ ਨਹੀਂ ਹਨਾ।
ਕੁਛ ਵੀ ਨਹੀਂ, ਕੁਛ ਵੀ ਨਹੀਂ ਹੁੰਦਾ ਵੀਰੇ ਯਾਰ। ਹਾਂਜੀ ਹਾਂਜੀ।
ਤੇ ਹਜੇ ਰੇਸ ਜੀ ਵੀ ਨਹੀਂ ਕਿਸੇ ਨੇ ਸੇੜੀ।
ਨਾ ਨਾ ਨਾ, ਰੇਸ਼ ਵੀ ਉਦਾਂ ਹੀ ਆ।
ਹਾਂਜੀ,
ਮੰਨ ਲਾ ਸਟਿੱਕਰ ਹੁਣ ਏਜੰਸੀ ਵਾਲੇ ਜਿਹੜੇ ਹੁੰਦੇ ਸੀ, ਉਹ ਮੈਂ ਪੱਟੇ ਸੀਗੇ, ਹੁਣ ਉਹ ਵੀ ਹਾਂਜੀ ਉਖੜ ਖੜੇ ਸੀਗੇ, ਰਿੰਮਾਂ ਤੇ ਉਦਾਂ ਹੀ ਲੱਗੀਆਂ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਬਿਲਕੁਲ ਉਵੇਂ ਆ, ਨਾਟਾਂ ਤੇ ਹਜੇ ਤੱਕ ਹੀ ਨਹੀਂ, ਕੱਦੂ 'ਚ ਵੀ ਨਹੀਂ ਟਰੈਕਟਰ ਵੜਿਆ। ਹਾਂਜੀ, ਨਾ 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 ਨਾ।
ਕੱਦੂ ਚ ਵੀ ਨਹੀਂ ਵੜਿਆ। ਠੀਕ ਹੈ, ਮੈਟ ਮੂਟ ਲੱਗੇ ਹੋਏ ਨੇ ਟਰੈਕਟਰ ਨੂੰ।
ਹਾਂਜੀ ਹਾਂਜੀ
ਟਰੈਕਟਰ ਚੰਗਾ, ਰੰਗ ਪੇਂਟ ਦਾ ਰੇ ਨਾਲ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਮਾਡਲ ਕਿੰਨੇ ਰਹੂ ਇਹ?
ਮਾਡਲ ਦੋ ਹਜ਼ਾਰ ਸਤਾਰਾਂ, ਰੇਟ ਦੀ ਗੱਲ ਕਰੀਏ ਚਾਰ ਲੱਖ ਪੈਂਤੀ ਹਜ਼ਾਰ, ਜਿਹੜਾ ਸ਼ੇਅਰ ਕਰਕੇ ਆਊ ਉਹਨੂੰ ਦੇ ਦਾਂਗੇ ਚਾਰ ਲੱਖ ਦਸ ਹਜ਼ਾਰ।
ਹਾਂਜੀ ਹਾਂਜੀ, ਚਾਰ ਲੱਖ ਦਸ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਨਗੀਨਾ ਰੇਟ ਫੁੱਲ।
ਪੂਰਾ ਚੰਗਾ ਟਰੈਕਟਰ ਆ। ਆਜੋ ਬਾਈ ਨਿੱਕੇ ਨਾਲ ਕਰੀਏ ਗੱਲ, ਆਜੋ ਕਿਨਾ ਬਾਈ ਨਿੱਕੇ। ਇਸ ਤੋਂ ਇਲਾਵਾ ਹੋਰ ਵੀ ਹੁੰਦੇ ਆ?
ਹਾਂਜੀ ਹਾਂਜੀ, ਹਰ ਤਰ੍ਹਾਂ ਦਾ ਟਰੈਕਟਰ ਮਿਲੂਗਾ ਵੀਰੇ ਆਪਣੇ ਕੋਲੋਂ।
ਠੀਕ ਹੈ, ਲੋਕੇਸ਼ਨ ਦੁਬਾਰੇ ਫੇਰ ਬੋਲ ਦਿਓ।
ਹਾਂਜੀ ਹਾਂਜੀ ਵੀਰੇ। ਲੋਕੇਸ਼ਨ ਰੋਡੇ ਪਿੰਡ, ਜ਼ਿਲ੍ਹਾ ਮੋਗਾ, ਬਾਘੇ ਪੁਰਾਣੇ ਦੇ ਬਿਲਕੁਲ ਨਾਲ।
ਹਾਂਜੀ
ਮੋਬਾਈਲ ਨੰਬਰ ਨੜਿਨਵੇਂ ਇੱਕ ਸੰਤਾਲੀ ਪਚਵੰਜਾ ਚਾਰ ਸਤਾਹਠ, ਪਚਾਨਵੇਂ ਜ਼ੀਰੋ ਗਿਆਰਾਂ ਉਨਤਾਲੀ ਜ਼ੀਰੋ ਚੌਦਾਂ, ਦੋ ਨੰਬਰ ਚੱਲਦੇ ਆ ਵੀਰੇ।
ਹਾਂਜੀ,
ਸੰਪਰਕ ਕਰਕੇ ਕੋਈ ਬੰਦਾ ਆ ਸਕਦਾ, ਫੁੱਲ ਮਾਨਤਾਨ ਕੀਤਾ ਜਾਊ।
ਠੀਕ ਹੈ ਜੀ।
ਹਾਂਜੀ, ਓਕੇ ਵੀਰੇ।
ਬਹੁਤ ਬਹੁਤ ਧੰਨਵਾਦ ਬਾਈ ਨਿੱਕੇ ਜਾਣਕਾਰੀ ਦੇਣ ਲਈ। ਤੇ ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।